ਹallelujah ਜੈਮਸੀ ਕੀ ਸਭ ਨੂੰ ਮੈਂ ਆਪ ਸਭ ਦਾ ਭਰਾ ਪਾਸਟਰ ਬਲਦਰਾਜ ਗਿੱਲ ਅ ਇਸ ਵਕਤ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਕੋਈ ਕਾਲ ਆਈ ਮੈਨੂੰ ਅਣਪਛਾਤੇ ਨੰਬਰ ਤੋਂ ਤੋਂ ਮੇਰੀ ਆਦਤ ਹੈ ਕਿ ਜਦੋਂ ਮੈਨੂੰ ਕਾਲ ਆਉਂਦੀ ਆ ਅਣਪਛਾਤੇ ਨੰਬਰ ਤੋਂ ਮੈਂ ਰਿਕਾਰਡਿੰਗ ਤੇ ਫੋਨ ਲਾ ਲੈਣਾ ਕਿਉਂਕਿ ਮੇਰੇ ਵਿਰੋਧੀ ਬਹੁਤ ਹੈ ਕਾਫੀ ਵਾਰ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਵੱਲੋਂ ਮੇਰੇ ਵਿਰੋਧੀਆਂ ਵੱਲੋਂ ਮੈਂ ਇੱਕ ਪ੍ਰਭੂ ਦਾ ਦਾਸ ਹਾਂ ਤੇ ਕਾਫੀ ਲੋਕ ਮੇਰਾ ਵਿਰੋਧ ਕਰਦੇ ਆ ਇੱਕ ਕਾਲ ਆਈ ਆ ਮੈਨੂੰ ਉਹ ਕਾਲ ਕਹਿੰਦੇ ਕਿਸੇ ਗੁਰਦਾਸਪੁਰ ਤੋਂ ਆ ਔਰ ਪਹਿਲਾਂ ਉਹਨਾਂ ਕੁਝ ਗੱਲਾਂ ਵਿੱਚ ਲਿਆਂਦਾ ਮੈਨੂੰ ਮੈਨੂੰ ਪੁੱਛਿਆ ਗਿਆ ਕਿ ਤੁਸੀਂ ਜਤਿੰਦਰ ਗੌਰਵ ਜੀ ਦੇ ਨਾਲ ਅਸੀਂ ਤੁਹਾਨੂੰ ਖੰਭਰਾ ਚਰਚ ਮਿਲੇ ਸੀਗੇ ਗੌਰਵ ਜੀ ਤੁਹਾਡੇ ਭਰਾ ਨੇ ਜਾਂ ਤੁਹਾਡੇ ਦੋਸਤ ਨੇ ਮੈਂ ਕਹਾਂ ਜੋ ਮੇਰੇ ਭਰਾ ਵੀ ਆ ਤੇ ਦੋਸਤ ਵੀ ਆ ਤੋਂ ਉਸ ਤੋਂ ਬਾਅਦ ਉਹਨਾਂ ਨੇ ਕੁਝ ਕਾਲ ਕੀਤੇ ਨੇ ਕੁਝ ਨਾ ਸ਼ਰਾਰਤ ਬਾਜੀ ਕਰਨ ਦੀ ਕੋਸ਼ਿਸ਼ ਕੀਤੀ ਆ ਸਾਡੀ ਕਲੀਸਿਆ ਦੇ ਵਿੱਚ ਤੇ ਮੈਂ ਉਸ ਤੋਂ ਉਹਨਾਂ ਨੂੰ ਡਾਟਿਆ ਵਾ ਔਰ ਮੈਂ ਕਿਹਾ ਕਿ ਮੈਂ ਪ੍ਰਸ਼ਾਸਨ ਦੇ ਕੋਲ ਜਾਵਾਂਗਾ ਤੁਹਾਡਾ ਪਰਦਾ ਫਾਸ਼ ਕਰਾਂਗਾ ਕਿ ਤੁਸੀਂ ਮਸੀਹਤ ਨੂੰ ਤੇ ਮਸੀਹ ਲੋਕਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਜਿਹੜੀ ਰਚੀ ਆ ਤੋ ਮੈਂ ਕੱਲ ਗੁਰਪਾਂ ਦੇ ਵਿੱਚ ਵੀ ਬੋਲਿਆ ਸੀ ਇਹਦੇ ਬਾਰੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਮੈਨੂੰ ਧਮਕੀ ਭਰਿਆ ਇੱਕ ਫੋਨ ਕੀਤਾ ਧਮਕੀ ਲਾ ਰਿਹਾ ਕਿ ਤੈਨੂੰ ਜਾਨੋਂ ਮਾਰ ਦਾਂਗੇ ਗੋਲੀਆਂ ਮਾਰਾਂਗੇ ਤੇਰੇ ਆ ਕੇ ਤੈਨੂੰ ਫੜ ਕੇ ਖੜਾਂਗੇ ਅਸੀਂ ਅੱਦਾ ਕਰਾਂਗੇ ਉੱਦਾਂ ਕਰਾਂਗੇ ਅਸੀਂ ਪਹਿਲੇ ਵੀ 5 ਸਾਲ ਜੇਲ੍ਹ ਕੱਟੀ ਆ ਮੇਰਾ ਨਾਮ ਫਲਾਣਾ ਵਾਂ ਟਮਕਾਨਾ ਵਾਂ ਆ ਆਡੀਓ ਤੁਹਾਨੂੰ ਮੈਂ ਥੋੜੀ ਜੀ ਸੁਣਾਉਣਾ ਵਾਂ ਔਰ ਮੈਨੂੰ ਇਸ ਬੰਦੇ ਦਾ ਬਿਲਕੁਲ ਵੀ ਡਰ ਨਹੀਂ ਆ ਨਾ ਮੈਨੂੰ ਮਰਨ ਦਾ ਡਰ ਆ ਕਿਉਂਕਿ ਜਿਹੜੇ ਰੱਬ ਦੇ ਦਾਸ ਆ ਮਰਨ ਤੋਂ ਨਹੀਂ ਡਰਦੇ ਇੱਕ ਦਿਨ ਸਾਰਿਆਂ ਹੀ ਮਰਨਾ ਆ ਪਰ ਆ ਆਡੀਓ ਨੂੰ ਸੁਣੋ ਪਹਿਲੇ ਹਾਂ ਨਾ ਮਤਲਬ ਹਲੋ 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 ਕਿਹੜਾ ਪਿੰਡ ਆ ਤੇਰਾ ਓਏ ਤੂੰ ਆ ਗੁਣਾ ਬੋਲ ਮੈਂ ਤੈਨੂੰ ਪੁੱਛਣਿਆ ਮੈਨੂੰ ਉਹਨਾਂ ਦਾ ਜਵਾਬ ਦੇ ਪੀਟਰ ਚਿੱਡੇ ਨੂੰ ਲੈਣ ਤੇ ਲੱਗ ਤਾਰੀ ਹੱਲਾ ਨਾ ਮੁੰਡਾ ਨਹੀਂ ਗੱਲ ਕਿਤੇ ਉਹਨੂੰ ਫੋਨ ਨੂੰ ਲਾ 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 ਜੁੱਲਾ ਇਦਾਂ ਕਰ ਦੂੰ ਇਹ ਨਾ ਪਾਸਟਰ ਇੱਕ ਮਿੰਟ ਪੈਣੀ ਨਹੀਂ ਹਰ ਕਰ ਪਾਸਟਰ ਬਲਰਾਜ ਗੱਲ ਕਰਾਂ ਨਿਆ ਤੂੰ ਹਾਂ ਹਾਂ ਤੇਰੀ ਤੇਰੀ ਮੈਂ ਤੈਨੂੰ ਕਿਹੜਾ ਰੋ ਰਹਿਣਾ ਮਿਲ ਲਵੋ ਰੋਕ ਜਾ ਤੈਨੂੰ ਮੈਂ ਜਤਿੰਦਰ ਗੌਰਵ ਦਾ ਪੁਕਾਰਣਾ ਤੂੰ ਸਵੇਰੇ ਡੇਟ ਕਰ ਤੈਨੂੰ ਨਹੀਂ ਪਤਾ ਤੂੰ ਕਿੰਨਾਂ ਦੇ ਬੰਦਿਆਂ ਨੂੰ ਬੋਲਿਆ ਗਲਤ ਤੇਰੀ ਹਾਂ ਮੇਰੀ ਗੱਲ ਸੁਣ ਪਾਸਟਰ ਬਲਰਾਜ ਮੇਰੀ ਗੱਲ ਸੁਣ ਰਿਕਾਰਡਿੰਗ ਤੇ ਫੋਨ ਲਾ ਰਿਹਾ ਰਿਕਾਰਡਿੰਗ ਤੇ ਫੋਨ ਲਾ ਮੈਂ ਤੇਰੀ ਗੋਲੀ ਨਾ ਲੰਘਾਈ ਅਗਲੇ ਤਿੰਨ ਦਿਨਾਂ ਦੇ ਵਿੱਚ ਤੇ ਮੈਨੂੰ ਸੂਰਮਾ ਨਾ ਕਹੀਂ ਮੈਂ ਹੈ ਮਸੀਹ ਹਾਂ ਮੈਂ ਹਾਂ ਤੇਰਾ ਟੁੱਟੇ ਤੂੰ ਸਾਡੇ ਬੰਦਿਆਂ ਨੂੰ ਜੋ ਬੋਲਿਆ ਤੂੰ ਬੁਆਈ ਦੇ ਖਿਲਾਫ ਬੋਲਿਆ ਨਾ ਨੇ ਉਹ ਅੱਛਾ ਰਾਜੇ ਪੇਟ ਦੇ ਚਿੱਡੇ ਨੂੰ ਲੈਣ ਤੇ ਲਿਆ ਤੇ ਸੰਨੀ ਪੂਹਹਾਲੀ ਵਾਲਾ ਆਪਣਾ ਹੈ ਨਹੀਂ ਇੱਕ ਫੇਸ ਪੂਹਹਾਲੀ ਆਪਣੇ ਵਿਧਾਨ ਸਭਾ ਕੋ ਜਲਦੀ ਜਲਦੀ ਉਹਨਾਂ ਨੂੰ ਐਂ ਤੇ ਲਾਇਆ ਤੂੰ ਮੈਨੂੰ ਨਹੀਂ ਪਤਾ ਪਰ ਰਾਏ ਤੂੰ ਕੀ ਬੋਲਦਾ ਤੂੰ ਪੇਟ ਘਰ ਬਸ ਤੂੰ ਤਾਂ ਅੜੇ ਘਰ ਕੋਡੀਆਂ ਜੀਆਂ ਤੇਰੇ ਕੋ ਭਈਆਂ ਹੋਣਾ ਹੂੰ ਮੈਂ ਤੈਨੂੰ ਦੱਸ ਦਾਂ ਕਿਦਾਂ ਚਲਾਉਨੇ ਆ ਨਾਲੇ ਅ ਕੋਈ ਨਾ ਸਾਡੇ ਜੋ ਬੰਦਿਆਂ ਨੂੰ ਬੋਲੇ ਤੂੰ ਵੇਟ ਕਰ ਤੇਰੇ ਅੱਗੇ ਵੀ ਬੜੇ ਲਾਹਮੇ ਆਏ ਹਨ ਤੂੰ ਬਸ ਰੁਕ ਜਾ ਯਾਰਾ ਸਵੇਰ ਤੱਕ ਬਾਈ ਹੋ ਸਕਦਾ ਕਿ ਦੁਨੀਆ ਤੋਂ ਅਲਗੀ ਗਈ ਹੋ ਜੇ ਕੋਈ ਇੱਕ ਸੁਣ ਸਮਾ ਕੇ ਤੈਨੂੰ ਕਹਿੰਦਾ ਰਿਕਾਰਡਿੰਗ ਕਰ ਮੇਰੀ ਹੂੰ ਉਹ ਤੋਂ ਪਰੇ ਸੀ ਤੂੰ ਕੀ ਬੋਲਿਆ ਅਧਾ ਨਾ ਕਹੂੰ ਨਾ ਨਾ ਕੁੱਤਾ ਸਹਾਈਆਂ ਬੜਾ ਵਿਗੜੇ ਦਾ ਸਹਾਈਆਂ ਸਰਨੇ ਦਾ ਰਹਿਣਾ ਨਾ ਮੈਂ ਹੂੰ ਲਾਡੀ ਮੇਰਾ ਨਾਮ ਆ ਤੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ ਬੰਦਾ ਆ ਬਸ ਤਾਨੂੰ ਤੇਰੇ ਲਾਹਮੇ ਪਹਿਲਾਂ ਵੀ ਬੜੇ ਆ ਚੁੱਕੇ ਆ ਤੂੰ ਬਸ ਵੇਟ ਕਰ ਮੇਰਾ ਭਰਾਸੇ ਅੱਛਾ ਤੂੰ ਝੇੜ ਕੱਟਣੀ ਮਨਜ਼ੂਰ ਆ ਪਾਸਟਰ ਇੱਧਰ ਇੱਧਰ ਵੇ ਹੂੰ ਪਾਸਟਰ ਬਲਰਾਜ ਮੈਨੂੰ ਝੇੜ ਕੱਟਣੀ ਮਨਜ਼ੂਰ ਆ ਅੱਛਾ ਪਰ ਮੈਂ ਤੈਨੂੰ ਦੁਨੀਆ ਤੋਂ ਅਲੱਗ ਕਿੱਧਰ ਕਰ ਦੇਣਾ ਤੂੰ ਜਿਹੜੀ ਵਾਈਡਿੰਗ ਬੋਲੀ ਹੈ ਤੇ ਹਾਂ ਪਹਿਲੇ ਵੀ ਤੇਰੇ ਲਾਮੇ ਤੈਨੂੰ ਬਿਠਵਾ ਕੇ ਤੈਨੂੰ ਦੱਸਾਂਗੇ ਫਿਰ ਤੇਰੇ ਗੋਲੀ ਤੇਰੇ ਜਗਿੰਦਰ ਗੁਰਦੇ ਵੀ ਉੱਤਨਾਈ ਕਈ ਆਇਆ ਤੇ ਕਈ ਗਏ ਗੋਲੀਆਂ ਲੈ ਠੀਕ ਹੈ ਨਾ ਪਲਵੀ ਦਾ ਤੇਰਾ ਹੋਈ ਨਾ ਉਹ ਚੱਕਰ ਨਹੀਂ ਯਸੁਲੀ ਯਸੁਨੇ ਤਾਂ ਉਹ ਆਮਤ ਦਿੱਤੀ ਆ ਵੀ ਕੰਮ ਆ ਮਾ ਦਿੱਤੀ ਨਹੀਂ ਕੰਮ ਕਰੋ ਤਾ ਨੂੰ ਬਈ ਬੋਲੋ ਵੀਡੀਓ ਕਾਲ ਕਰੋ ਮੈਂ ਕੁੱਟੀਆਂ ਦਿੰਦੀਆਂ ਤੈਨੂੰ ਹੱਕੀ ਪ੍ਰਧਾਨ ਕਹਿੰਦੇ ਆ ਭਈ ਓਹ ਲੈ ਰਾਹ ਇੱਕ ਮਿੰਟ ਮਿੰਟ ਪਾਸਟਰ ਉਹਨੂੰ ਦਈ ਮੈਂ ਫੇਰ ਸੈਂਸ ਨਾਲ ਗੱਲ ਕਰਦਾ ਹਾਂ ਹਾਂ ਹੈਲੋ ਮੈਂ ਆਪਣੀ ਪਾਸ ਤੁਹਾਨੂੰ ਮੈਂ ਤੁਹਾਡੇ ਨਾਲ ਫੇਰ ਸੈਂਸ ਤੋਂ ਗੱਲ ਕਰਨਿਆ ਪਾਸਟਰ ਬਲਰਾਜ ਹੋਣਾ ਹਾਂ ਪਾਸਟਰ ਬਲਰਾਜ ਹਾਂ ਪਾਸਟਰ ਬਲਰਾਜ ਹੋ ਤੇ ਦੂਜੀ ਗੱਲ ਇਹ ਮੈਂ ਤੂੰ ਰਿਕਾਰਡਿੰਗ ਕਰ ਲਾ ਮੈਨੂੰ ਮੈਂ ਬੜਾ ਕੁੱਤਾ ਸਾਂ ਹਿਆਂ ਮੈਂ ਵਿਗੜੇ ਦਾ ਸਾਂ ਹਿਆਂ ਮੈਂ ਹਜੇ 5 ਸਾਲ ਹੋ ਗਏ ਮੈਨੂੰ ਬਾਹਰ ਆਏ ਦੇ ਮਰਡਰ ਕਰੀ ਹਾਂ ਤਾਂ ਫੇਰ ਇਸ ਤੋਂ ਦੂਜਾ ਤੇਰਾ ਮੈਂ ਹਾਂ ਤੂੰ ਮੈਂ ਆਪਣੀ ਛੇਤੀ ਕਰੇ ਮੇਰੀ ਮੈਨੂੰ ਮੇਰੀ ਮਾਂ ਕੀ ਕਹਾ ਲੱਗੇ ਤੂੰ ਬਸ ਸਵੇਰ ਦਾ ਵੇਟ ਕਰ ਉਹ ਹੁਣੇ ਆ ਜਾਂਦੀ ਹੈ ਸਵੇਰ ਕਿਨੇ ਵੇਖੀ ਆ ਤੋ ਇਹ ਆ ਰਿਕਾਰਡਿੰਗ ਕਾਫੀ ਲੰਬੀ ਆ ਹੋਰ ਵੀ ਰਿਕਾਰਡਿੰਗਾਂ ਨੇ ਮੇਰੇ ਕੋਲ ਤੋ ਮੈਂ ਪ੍ਰਭੂ ਦਾ ਯਸ਼ੂ ਮਸੀਹ ਦਾ ਸਿਪਾਈ ਹਾਂ ਮੈਨੂੰ ਇਹਦੀ ਧਮਕੀ ਦਾ ਕੋਈ ਡਰ ਨਹੀਂ ਆ ਔਰ ਜੋ ਰਿਕਾਰਡਿੰਗਾਂ ਨੇ ਬਾਕੀ ਉਹ ਮੈਂ ਪ੍ਰਸ਼ਾਸਨ ਨੂੰ ਦਵਾਂਗਾ ਜੋ ਲੀਡਰ ਸਾਹਿਬਾਨ ਨੇ ਸਾਡੇ ਮੈਂ ਉਹਨਾਂ ਨੂੰ ਸੁਣਾਵਾਂਗਾ ਸਾਰਿਆਂ ਇਹਨਾਂ ਨੇ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਪਹਿਲੇ ਉਹ ਇਹਨਾਂ ਕੋ ਨਹੀਂ ਹੋਇਆ ਫਿਰ ਧਮਕੀ ਦਿੱਤੀ ਮੈਨੂੰ ਕਿ ਪਾਸਟਰ ਡਰ ਜਾਊਗਾ ਜਾਂ ਡਰ ਕੇ ਕਿਤੇ ਭੱਜ ਜਾਊਗਾ ਮੈਂ ਉਹਨਾਂ ਵਿੱਚੋਂ ਨਹੀਂ ਆ ਤੋ ਮੈਂ ਕਹਿਣਾ ਚਾਹੁੰਦਾ ਕਿ ਜੋ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਮਿਊਨਟੀ ਕਮਿਸ਼ਨ ਦੇ ਪ੍ਰਧਾਨ ਜੀ ਨੇ ਔਰ ਵੀ ਜਿਹੜੇ ਸਾਡੇ ਮਸੀਹ ਲੀਡਰ ਨੇ ਪਾਸਟਰ ਸਹਿਬਾਨ ਨੇ ਮੈਨੂੰ ਸਭ ਦਾ ਸਾਥ ਚਾਹੀਦਾ ਵਾ ਤੋ ਪ੍ਰਸ਼ਾਸਨ ਜੁਆ ਉਹ ਮੇਰਾ ਸਾਥ ਦੇ ਰਿਹਾ ਮੈਂ 112 ਤੇ ਜਦੋਂ ਇਹਨਾਂ ਨੇ ਮੈਨੂੰ ਧਮਕੀ ਲਾਈ ਸੀ ਉਸੇ ਵਕਤ ਮੈਂ ਕਾਲ ਕੀਤੀ ਸੀ ਮੇਰੇ ਕੋਲ ਮੈਸੇਜ ਹੈ ਔਰ ਜੋ ਮੇਰੇ ਨੇੜੇ ਚਮਕੀ ਪੈਂਦੀ ਆ ਮੈਂ ਉਹਦੇ ਵਿੱਚ ਵੀ ਰਿਪੋਰਟ ਦਰਜ ਕਰਾਈ ਆ ਇਹ ਮੈਸੇਜ ਹੈ 112 ਦਾ ਰਿਪੋਰਟ ਦਾ ਮੇਰੀ ਦਾ ਔਰ ਪ੍ਰਸ਼ਾਸਨ ਮੇਰੀ ਹਲਪ ਕਰਦਾ ਪਿਆ ਮੈਨੂੰ ਵਿਸ਼ਵਾਸ ਆ ਔਰ ਅੱਜ ਮੈਂ ਐਸਐਸਪੀ ਸਾਹਿਬ ਨੂੰ ਦਿਹਾਤੀ ਸਾਹਿਬ ਨੂੰ ਕੰਪਲੀਟ ਕਰਕੇ ਆ ਰਿਹਾ ਹਾਂ ਤੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਮੇਰੇ ਨਾਲ ਕਲਿਸਿਆ ਦੇ ਬੱਚੇ ਹੁੰਦੇ ਕਿਸੇ ਵਕਤ ਮੈਨੂੰ ਤੇ ਕੋਈ ਡਰ ਨਹੀਂ ਆ ਤੋ ਜਦੋਂ ਮੈਂ ਜਾਂਨਾ ਵਾ ਮੇਰੇ ਕੋਲ ਸਿਰਫ ਪਵਿੱਤਰ ਸ਼ਾਸਤਰ ਬਾਈਬਲ ਹੁੰਦਾ ਵਾ ਕਿਉਂਕਿ ਮੈਂ ਰੱਬ ਦਾ ਦਾਸ ਆ ਔਰ ਨਾਲ ਫੈਮਿਲੀ ਹੁੰਦੀ ਆ ਅੱਗੇ ਵੀ ਕਈ ਵਾਰ ਰਸਤੇ ਵਿੱਚ ਕਈ ਘਟਨਾਵਾਂ ਮੇਰੇ ਨਾਲ ਹੋਈਆਂ ਨੇ ਤੋ ਪਰਮੇਸ਼ਰ ਮੇਰੇ ਨਾਲ ਆ ਔਰ ਤੁਸੀਂ ਪ੍ਰਾਰਥਨਾ ਕਰਿਓ ਔਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ ਗੋਡ ਬles you